ਇਹ ਕੁੜੀਏ ਦਲਜਿੰਦਰ, ਨੀ ਉੱਠ ਤਾਂ, ਪਾਣੀ ਪੀ, ਉੱਠ, ਕੀ ਹੋਇਆ ਵਾ? ਉਹ ਤਾਂ ਉੱਠ, ਕੀ ਹੋ ਗਿਆ? ਆ ਫੜ ਪਾਣੀ ਪੀ ਘੁੱਟ। ਕੀ ਗੱਲ ਹੋਈ ਆ? ਚੱਲ ਤਾਂ ਉੱਠ, ਉੱਠ ਤਾਂ, ਕੀ ਹੋਇਆ ਵਾ? ਐਵੇਂ ਪੈਸੇ ਪੈਸੇ ਕਰੀ ਜਾਨੀ ਆ ਤੂੰ।
ਮੰਮੀ, ਮੈਂ ਹੋਸ਼ 'ਚ ਹੀ ਆ।
ਹਾਂ।
ਉਹ ਜਿਹੜੀ ਲਾਟਰੀ ਵਾਲੀ ਨਹੀਂ ਸੀ?
ਆਹੋ।
ਉਹ ਤੇ ਸਾਰੇ ਪੈਸੇ ਅਕਾਊਂਟ ਚੋਂ ਨਿਕਲ ਗਏ ਆ।
ਸਿਆਣੇ ਐਵੇਂ ਗੱਲ ਦੱਸੀ ਆ ਵੀ ਜਿਹੜੇ ਧੋਖੇ ਦੇ ਪੈਸੇ ਆ, ਇਹ ਬਹੁਤਾ ਚਿਰ ਨਹੀਂ ਰਹਿੰਦੇ ਕੋਲ, ਇਹ ਛੇਤੀ ਉੱਡ ਜਾਂਦੇ ਆ। ਪਰ ਉਹ ਹਾਲ ਹੀ ਸਾਡੇ ਨਾਲ ਹੋ ਗਿਆ। ਰੱਬਾ, ਤੂੰ ਹੀ ਆ ਹੁਣ, ਤੇਰੇ ਆਸਰੇ ਦੇ ਉੱਤੇ ਹੀ ਆ ਹੁਣ। ਚੱਲ ਇਹਨੂੰ ਠੀਕ ਠਾਕ ਕਰ ਦੇ।
ਉਹ ਕਿਰਾਇਆ ਲੈਣ ਆਇਆ ਸੀ ਮੈਂ, 2 ਮਹੀਨੇ ਦਾ ਹੋ ਗਿਆ ਜੀ।
ਅੱਛਾ, ਕਿਰਾਇਆ ਲੈਣ ਆਇਆ ਸੀ?
ਭਾਜੀ ਮੈਨੂੰ ਫੋਨ ਕਰਨ ਡੇ ਸੀ ਵੀ ਕਹਿੰਦੇ ਸੀ ਵੀ ਲੈ ਆਇਓ ਜਾ ਕੇ। ਉਹ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਓ ਵੀ ਕਿੱਥੇ ਜਾਣਾ ਕਿੱਥੇ ਨਹੀਂ। ਤੇ ਬਾਕੀ ਕੋਈ ਨਹੀਂ, ਮੈਂ ਭਾਜੀ ਕੋਲ ਦੋਵਾਂ ਕੁ ਦਿਨਾਂ ਦਾ ਤੁਹਾਨੂੰ ਟਾਈਮ ਲਿਆ ਦਾਂਗਾ। ਬਾਕੀ ਘਰ ਲੱਭ ਲਓ ਆਪਣਾ ਤੁਸੀਂ।